ਪਹੁੰਚੇ ਆਂ ਬਹਿਰੀਨ ਦੇ ਮਨਾਮਾ ਸਿਟੀ ਦੇ ਵਿੱਚ ਤੇ ਰੋਡ ਤੇ ਅਸੀਂ ਜਾ ਰਹੇ ਸੀ, ਮੈਂ ਤੇ ਨਾਲ ਮੇਰੇ ਜਿਹੜੇ ਅਮਨ ਹੈਗੇ ਪੱਟੀ ਵਾਲੇ। ਤੇ ਰੋਡ ਤੇ ਜਾਂਦੇ ਜਾਂਦਿਆਂ ਸਾਡਾ ਜਿਹੜਾ ਉਹ ਸੱਜੇ ਪਾਸੇ ਨਿਗਾਹ ਪਈ ਤੇ ਉੱਥੇ ਲਿਖਿਆ ਬੋਰਡ ਦੇ ਉੱਤੇ ਪਿੰਡਾਂ ਵਾਲੇ, ਲਿਖਿਆ ਵੀ ਪੰਜਾਬੀ ਵਿੱਚ ਆ। ਉਹ ਦੇਖ ਕੇ ਅਸੀਂ ਫਿਰ ਸਹੀ ਗੱਲ ਤਾਂ ਸਮਝ ਗਏ ਵੀ ਪਿੰਡਾਂ ਵਾਲੇ ਤਾਂ ਫੇਰ ਸਾਡੇ ਹੀ ਹੋਣੇ ਆ। ਤੇ ਅਸੀਂ ਅੱਜ ਉਹ ਪਿੰਡਾਂ ਵਾਲੇ ਜਿਹੜਾ ਬੋਰਡ ਪੜ੍ਹ ਕੇ ਅਸੀਂ ਉਸ ਸ਼ੌਪ ਦੇ ਵਿੱਚ ਆ ਗਏ ਆਂ। ਤੇ ਜਦੋਂ ਸ਼ੌਪ ਵੜਨ ਲੱਗੇ ਤੇ ਇਹ ਭਾਈ ਸਾਹਿਬ ਬਾਹਰ ਸਾਨੂੰ ਮਿਲੇ ਤੇ ਇਹਨਾਂ ਕੋਲ ਜਾਣਕਾਰੀ ਲਵਾਂਗੇ, ਪਿੰਡਾਂ ਵਾਲੇ ਕਦੋਂ ਇੱਥੇ ਆਏ, ਕਿਹੋ ਜਿਹਾ ਇਹਨਾਂ ਦਾ ਸਫ਼ਰ ਰਿਹਾ, ਬਹਿਰੀਨ ਦਾ ਕਿਹੋ ਜਿਹਾ ਮਾਹੌਲ ਆ, ਕੀ ਇਹਨਾਂ ਦਾ ਨਾਮ ਆ। ਹਾਂਜੀ ਭਾਈ।
ਹਾਂਜੀ, ਸਭ ਤੋਂ ਪਹਿਲਾਂ ਭਾਜੀ ਮੇਰਾ ਨਾਮ ਅਮਨਦੀਪ ਸਿੰਘ ਹੈ, ਠੀਕ ਆ। 3 ਸਾਲ ਭਾਜੀ ਹੋ ਗਏ ਇੱਥੇ ਆਏ ਨੂੰ, 3 ਸਾਲ ਹੋ ਗਏ। ਇਹ ਮਨਾਮਾ ਸਿਟੀ ਹੈ ਇੱਥੇ।
ਹਾਂਜੀ।
ਠੀਕ ਆ। 3 ਸਾਲ ਦਾ ਮੈਂ ਇੱਥੇ ਆ ਕੇ ਕੰਮ ਕਰ ਰਿਹਾ। ਜਦੋਂ ਦੇ ਆਏ ਅਸੀਂ ਆਪਣਾ ਹੀ ਖੁਦ ਹੀ ਦਾ ਹੀ ਬਿਜ਼ਨਸ ਸ਼ੁਰੂ ਕੀਤਾ ਹੈ ਇੱਥੇ।
ਠੀਕ।
ਸਭ ਨੂੰ ਇਹੀ ਕੋਸ਼ਿਸ਼ ਆ, ਜੋ ਵੀ ਆਵੇ ਆਪਣਾ ਆ ਕੇ ਕੋਈ ਬਿਜ਼ਨਸ ਵਧੀਆ ਜਗ੍ਹਾ ਇੱਥੇ। ਇੱਥੇ ਸਭ ਤੋਂ ਵੱਡੀ ਸਹੂਲਤ ਇਹੀ ਆ ਕਿ ਇੱਥੇ ਕੋਈ ਵੀ ਬੰਦਾ ਆ ਕੇ ਆਪਣਾ ਪੈਸੇ ਇਨਵੈਸਟ ਹੋਣ ਤੇ ਆਪਣਾ ਕਾਰੋਬਾਰ ਆ ਕੇ ਇੱਥੇ ਖੋਲ੍ਹ ਸਕਦਾ।
ਤੇ ਕਿੰਨੇ ਕੁ ਜਿਹੜਾ ਖਰਚਾ, ਜਿੱਦਾਂ ਕੋਈ ਨਵਾਂ ਬੰਦਾ ਕੋਈ ਆਵੇ, ਕੋਈ ਕਿੰਨੇ ਕੁ ਖਰਚੇ ਨਾਲ ਇੱਥੇ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ?
ਭਾਜੀ ਜ਼ਿਆਦਾ ਨਹੀਂ, ਮੰਨ ਕੇ ਚੱਲੋ 4-5 ਹਜ਼ਾਰ ਦਿਨਾਰ ਤੱਕ ਲੱਗ ਹੀ ਜਾਂਦਾ ਹੈ। ਕਿ ਇੰਡੀਆ 'ਚ 10-15, 15 ਕੁ ਲੱਖ ਰੁਪਏ ਲੱਗ ਕੇ।
10 ਤੋਂ 15।
10 ਤੋਂ 15 ਲੱਖ ਦੇ ਵਿੱਚ ਵਿੱਚ ਆ ਕੇ ਸ਼ੁਰੂ ਕਰ ਸਕਦਾ ਬਿਜ਼ਨਸ।
ਠੀਕ ਹੈ। ਜੇ ਨੌਕਰੀਆਂ ਕਰਨ ਆਉਂਦੇ ਆ ਵਾਲੇ ਉਹਨਾਂ ਲੋਕਾਂ ਨਾਲੋਂ ਜ਼ਿਆਦਾ ਜਿਹੜਾ ਇਹ ਆਪਣਾ ਕਾਰੋਬਾਰ ਉਹਦੇ ਵਿੱਚ ਜ਼ਿਆਦਾ ਵਧੀਆ।
ਆਪਣਾ
ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੇ ਬੈਠੇ ਆ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ
ਹਾਂਜੀ, ਹਾਂ।
ਸਤਿ ਸ਼੍ਰੀ ਅਕਾਲ ਭਾਜੀ, welcome ਤੁਹਾਡਾ ਬਹੁਤ, ਜੀ ਆਇਆਂ ਨੂੰ। ਮੈਨੂੰ ਵੀ 3 ਸਾਲ ਹੋ ਗਏ ਜੇ ਬਹਿਰੀਨ ਦੇ ਵਿੱਚ ਤੇ ਆਪਣਾ ਬਹੁਤ ਵਧੀਆ ਕੰਮ ਚੱਲਦਾ ਇੱਥੇ। ਆਪਾਂ ਹੋਟਲ 'ਚ ਕੰਮ ਕਰੀਦਾ ਵਾ ਤੇ ਬਹੁਤ ਵਧੀਆ ਕੰਟਰੀ ਹੈ ਬਹਿਰੀਨ। ਅਸੀਂ ਮਾੜਾ ਨਹੀਂ ਕਹਿਣਾ ਕਿਸੇ ਕੰਟਰੀ ਨੂੰ।
ਨਾਮ ਕੀ ਤੁਹਾਡਾ?
ਸੁੱਖ।
ਸੁੱਖ। ਸੁੱਖ। ਕਿੱਥੋਂ ਆ, ਕਿੱਥੋਂ?
ਮੈਂ ਬਟਾਲੇ ਸ਼ਹਿਰ ਤੋਂ ਜੀ।
ਬਟਾਲੇ ਸ਼ਹਿਰ ਤੋਂ। ਤੁਸੀਂ ਖਾਲਸਾ ਜੀ?
ਮੇਰਾ ਨਾਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਹਾਂਜੀ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ ਤੇ ਮੈਂ ਬਟਾਲੇ ਸ਼ਹਿਰ ਤੋਂ ਹੀ ਹਾਂ, ਮੈਂ ਇਕੱਠੇ ਹੀ ਅਸੀਂ।
ਠੀਕ ਹੈ ਜੀ।
ਹਾਂਜੀ, ਤੇ ਮੈਨੂੰ 7 ਮਹੀਨੇ ਹੋ ਗਏ ਇੱਥੇ ਬਹਿਰੀਨ ਦੇ ਵਿੱਚ ਆਏ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਕੰਪਨੀ ਵਿੱਚ?
ਮੈਂ ਕੰਪਨੀ ਦੇ ਵਿੱਚ ਨਹੀਂ ਹਾਂ ਜੀ, ਮੈਂ ਆਪਦਾ ਮੇਰਾ ਵੀਜ਼ਾ ਇੱਥੇ।
ਤੇ ਆਪਣੇ ਕਰਦੇ ਹੋ?
ਹਾਂਜੀ।
ਠੀਕ ਹੈ।
ਓਕੇ ਹੋ ਗਿਆ ਜੀ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਕੁੜੀ ਦੀ ਮਾਸੀ ਉਹਨੂੰ 50 ਰੁਪਏ।
ਆ ਜੀ, ਅੱਜ ਆਪਾਂ ਆਏ ਆ ਬਹਿਰੀਨ ਤੇ ਬਹਿਰੀਨ ਦੇ ਵਿੱਚ ਆਪਣੇ ਪੰਜਾਬੀ ਭਰਾ ਮਿਲੇ ਆ। ਇਹਨਾਂ ਦਾ ਆਪਣਾ ਸਲੂਨ ਆ ਤੇ ਆ ਜੇ ਵੀਰ ਆਪਣੇ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਪੂਰੀ ਹੱਥ ਕਰਾਓ।
ਚਲੋ।
ਹੋਰ ਜੀ ਭਾਜੀ, welcome ਆ ਤੁਹਾਡਾ।
ਠੀਕ ਆ ਜੀ।
ਜੀ ਆਇਆਂ ਨੂੰ ਬਹਿਰੀਨ ਦੇ ਵਿੱਚ।
ਓਕੇ।
ਕਿੱਦਾਂ ਲੱਗਾ ਤੁਹਾਨੂੰ ਬਹਿਰੀਨ, ਤੁਸੀਂ ਦੱਸੋ ਮਾੜਾ ਜਿਹਾ, ਚਾਨਣਾ ਪਾਓ।
ਬਹਿਰੀਨ ਤਾਂ ਸਾਡਾ ਹੋ ਗਿਆ ਸਵਾਗਤ ਕਰਤਾ, ਪਾਣੀ ਪਾਣੀ ਹੋ ਗਿਆ। ਜਿੱਧਰ ਜਾਂਦੇ ਸੀ ਉੱਧਰ ਪਾਣੀ, ਜਿੱਧਰ ਅਸੀਂ ਜਾਂਦੇ ਸੀ ਉੱਧਰ ਪਾਣੀ।
ਇਹ 4-5 ਸਾਲਾਂ ਬਾਅਦ ਮੀਂਹ ਪਿਆ ਓਏ।
ਤੇ ਅੱਜ ਨਿਕਲੇ ਆ।
4 ਸਾਲ ਹੋ ਗਏ, 4 ਸਾਲ ਪਹਿਲੀ ਵਾਰੀ ਮੀਂਹ ਪਿਆ
ਇਹੋ ਜਿਹਾ। ਤੇ ਮੀਂਹ ਵੀ ਇਹੋ ਜਿਹਾ ਪਿਆ ਵਾ ਵੀ ਆਹ ਗੱਡੀਆਂ ਜਿਹੜੀਆਂ ਹੁਣ ਖਲੋਤੀਆਂ, ਇੱਥੇ ਖਲੋਤੀਆਂ ਨਹੀਂ ਗੱਲ।
ਇਹ ਪਾਣੀ ਪਾਣੀ।
ਆ ਜਾ ਵੀਰ।
ਓਏ ਮੈਂ ਇੱਕ ਮਿੰਟ ਰੋਟੀ ਵਾ ਗਲਾਸ ਪਰੇ ਕਰ।
ਅੱਜ ਅਸੀਂ ਪਹੁੰਚੇ ਹਾਂ ਜੀ ਆ ਵੀਰ ਤੋਂ ਬਹਿਰੀਨ, ਤੇ ਆ ਵੀਰਾਂ ਦਾ ਆਪਣਾ ਸਲੂਨ ਆ ਪਿੰਡਾਂ ਵਾਲੇ ਨਾਮ ਤੇ, ਜੋ ਕਿ ਆਪਣੇ ਹੀ ਇਲਾਕੇ ਤੋਂ ਆ, ਅੰਮ੍ਰਿਤਸਰ ਤੋਂ। ਠੀਕ ਆ ਜੀ। ਹਾਂਜੀ ਵੀਰ ਜੀ, ਦੱਸੋ ਜੀ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਬੋਲਾਂ?
ਜਿਹੜੇ ਵੀ ਸਰੋਤੇ ਸਾਨੂੰ ਦਿਲੋਂ ਧੰਨਵਾਦ, ਐਦਾਂ ਉਦਾਂ ਕਰ ਸਾਲਿਆ। ਲਓ ਜੀ ਸਾਰੀ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਮੇਰੇ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਬਹਿਰੀਨ ਚ ਪਿੰਡਾਂ ਵਾਲੇ ਸਲੂਨ ਦੇ ਵਿੱਚ, ਜੋ ਕਿ ਬਹੁਤ ਹੀ ਫੇਮਸ ਪਿੰਡਾਂ ਵਾਲੇ ਸਲੂਨ ਹੈ। ਹਾਂਜੀ ਸਰ, ਕਿੱਦਾਂ ਜੀ? ਅੱਜ ਭਾਜੀ ਹੁਣੀ ਪਹੁੰਚੇ ਆ ਸਾਡੇ ਸਲੂਨ ਦੇ ਵਿੱਚ। ਭਾਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਬਹਿਰੀਨ ਚ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਆਇਆ ਮਜ਼ਾ?
ਬਹੁਤ ਮਜ਼ਾ ਆਇਆ ਜੀ।
ਠੀਕ ਹੈ ਜੀ, ਚਲੋ ਸਹੀ ਹੋ ਗਿਆ। ਹਾਂਜੀ ਭਾਜੀ, ਕੀ ਹਾਲ ਆ?
ਕੀ ਹਾਲ ਜੀ?
ਲਾਊਡੋਮੀਟਰ। ਹਾਂਜੀ ਭਾਜੀ, ਬੋਲੋ ਕੁਝ।
ਇੱਥੇ ਤਾਂ ਪਿੰਡਾਂ ਵਾਲਿਆਂ ਤੇ ਉਹ ਜਿੱਦਾਂ ਕਹਿੰਦੇ ਹੁੰਦੇ ਆ ਵੀ ਉਹ ਨੇਲੇ ਤੇ ਨੇਲਾ ਹੋ ਗਿਆ। ਅਸੀਂ ਉਹ ਪਿੰਡਾਂ ਵਾਲੇ ਬੋਰਡ ਪੜ੍ਹ ਕੇ ਇਹਨਾਂ ਦੀ ਇੰਟਰਵਿਊ ਲੈਣ ਆਏ ਸੀਗੇ ਤੇ ਇੱਥੇ ਉਲਟ ਹੋ ਗਿਆ ਕੰਮ, ਸਾਡੀ ਇੰਟਰਵਿਊ ਕਰੀ ਜਾਂਦੇ ਆ।
ਚਲੋ ਜ਼ੂਮ ਕਰ।
ਅਸੀਂ ਰਾਤ ਬਹਿਰੀਨ ਆਏ ਆ ਤੇ ਰਾਤ ਦਾ ਮੀਂਹ ਪੈ ਰਿਹਾ ਕਾਫੀ ਬਹਿਰੀਨ ਦੇ ਵਿੱਚ। ਤੇ ਉਹ ਗੱਡੀ ਇੱਕ ਨਿਕਲ ਰਹੀ ਆ ਪਾਣੀ ਦੇ ਵਿੱਚ ਦੀ, ਮੇਨ ਰੋਡ ਆ ਇਹ ਸੜਕ, ਪਾਣੀ ਵਿੱਚ ਚੱਲਦੀਆਂ ਗੱਡੀਆਂ ਬਹਿਰੀਨ ਦੇ ਵਿੱਚ।
ਲਾ ਦਈਏ ਆਪਾਂ ਗੱਲ।
ਸਾਰੇ ਪਾਸੇ ਪਾਣੀ ਪਾਣੀ, ਗੱਡੀਆਂ ਪਾਣੀ ਵਿੱਚ ਲੰਘ ਗਈਆਂ। ਸਵੇਰੇ ਵੀ ਅਸੀਂ ਆਏ ਸੀ, ਹੁਣ ਸ਼ਾਮ ਪੈ ਗਈ ਹੈ ਤੇ ਪਾਣੀ ਵਾਲਾ ਹਾਲ ਇਹੀ ਹੈ। ਬਹਿਰੀਨ ਦੇਸ਼ ਦਾ ਸ਼ਹਿਰ ਮਨਾਮਾ, ਕਬੂਤਰ।